Hello and welcome, my dear students. I hope that you all are doing good ਰਜੇ। ਅੱਜ ਦੀ ਇਸ ਕਲਾਸ ਦੇ ਵਿੱਚ ਆਪਾਂ ਮੈਥਮੈਟਿਕਸ ਦਾ ਸੈਂਪਲ ਪੇਪਰ ਦੇਖਾਂਗੇ ਪਲੱਸ 2 ਕਲਾਸ ਦਾ। ਤੁਹਾਡਾ ਰਜੇ ਜਿਹੜਾ ਇਹ ਪੇਪਰ ਹੈ 22 ਜਨਵਰੀ ਦਾ ਹੈ, ਠੀਕ ਹੈ ਜੀ। ਔਰ ਇਹ ਜਿਹੜਾ ਪੇਪਰ ਹੈ ਆਰਟਸ ਵਾਲੇ ਬੱਚਿਆਂ ਦਾ ਵੀ ਹੈ, ਯਾਨੀ ਜਿਨ੍ਹਾਂ ਨੇ ਹਿਊਮੈਨਿਟੀਜ਼ ਗਰੁੱਪ ਰੱਖਿਆ ਹੋਇਆ। ਇਹ ਜਿਹੜਾ ਪੇਪਰ ਹੈ ਰਜੇ ਸਾਇੰਸ ਸਟਰੀਮ ਵਾਲੇ ਬੱਚਿਆਂ ਦਾ ਵੀ ਹੈ, ਜਿਨ੍ਹਾਂ ਨੇ ਨਾਨ ਮੈਡੀਕਲ ਜਾਂ ਫਿਰ ਸੁਪਰ ਮੈਡੀਕਲ ਰੱਖੀ ਹੋਈ ਹੈ। ਔਰ ਰਜੇ ਉਹਦੇ ਨਾਲ ਨਾਲ ਇਹ ਜਿਹੜਾ ਪੇਪਰ ਹੈ ਉਹ ਕਾਮਰਸ ਵਾਲੇ ਸਟੂਡੈਂਟਸ ਦਾ ਵੀ ਹੈਗਾ, ਜਿਨ੍ਹਾਂ ਨੇ ਮੈਥਮੈਟਿਕਸ ਨੂੰ ਰੱਖਿਆ ਹੋਇਆ ਹੈ। ਸੋ ਰਜੇ, without any wastage of time, let's see the question paper. ਇਹਦੇ ਵਿੱਚ ਤੁਹਾਨੂੰ ਸੈਂਪਲ ਪੇਪਰ ਹੀ ਮਿਲੇਗਾ। If you want the solution, then let me know in the comment section. ਫਿਰ ਆਪਾਂ ਜਿਹੜੇ ਹੈਗੇ ਨੇ ਸੈਕਸ਼ਨ ਵਾਈਜ਼ ਇਹਦੇ ਸੋਲੂਸ਼ਨਸ ਕਰ ਲਾਂਗੇ, ਠੀਕ ਹੈ। ਤੁਹਾਡਾ ਰਜੇ ਜਿਹੜਾ ਇਹ ਪੇਪਰ ਹੈ 80 ਨੰਬਰਾਂ ਦਾ ਹੋਏਗਾ, 3 ਘੰਟਿਆਂ ਦਾ ਤੁਹਾਨੂੰ ਸਮਾਂ ਮਿਲੇਗਾ। ਇਹ ਸਾਰੀਆਂ ਜਿਹੜੀਆਂ ਹੈਗੀਆਂ ਨੇ ਇਹਦੀਆਂ ਇਨਸਟਰਕਸ਼ਨਸ ਨੇ। ਸਭ ਤੋਂ ਪਹਿਲਾਂ ਰਜੇ ਤੁਹਾਨੂੰ ਸੈਕਸ਼ਨ A ਦਿੱਤਾ ਗਿਆ ਹੈ। ਸੈਕਸ਼ਨ A ਦੇ ਵਿੱਚ ਆਪਾਂ ਨੂੰ MCQs ਮਿਲਣਗੇ। ਨੰਬਰ 1 is function ਦਿੱਤਾ ਹੋਇਆ ਹੈ r approaches to r f of x is equals to 3x minus 5। ਇਹਦਾ ਆਪਾਂ ਦੱਸਣਾ ਹੈ ਕਿ ਇਹ 1 1 ਹੈ, on to ਹੈ, 1 1 ਐਂਡ on to ਹੈ ਜਾਂ ਫਿਰ none of these। ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ ਔਰ ਜਿਹੜੇ ਇਹਦੇ ਆਨਸਰਸ ਨੇ ਫਿਰ ਉਹ ਆਪਾਂ ਨੈਕਸਟ ਪਾਰਟ ਦੇ ਵਿੱਚ ਸੈਕਸ਼ਨ ਵਾਈਜ਼ ਕੰਪਲੀਟ ਕਰਾਂਗੇ। ਸੋ ਮੈਂ ਹੌਲੀ ਹੌਲੀ ਸਕਰੋਲ ਕਰੀ ਜਾਂਦੀ ਹਾਂ, ਤੁਸੀਂ ਜਿਹੜੇ ਹੈਗੇ ਨੇ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਆਫਟਰ that ਰਜੇ part 2, fill in the blanks। ਸਾਰੇ 1 1 ਮਾਰਕ ਦੇ ਨੇ ਇਹ। Value of sin inverse 1, everything, matrices, everything. Then ਰਜੇ true and false of the following statements। ਸਾਨੂੰ 8 statements ਦਿੱਤੀਆਂ ਨੇ, ਇਹਦੇ true and false ਆਪਾਂ ਨੇ ਦੱਸਣੇ ਨੇ। ਸੋ ਸੈਕਸ਼ਨ A ਦੇ ਵਿੱਚ ਤਿੰਨ ਚੀਜ਼ਾਂ ਹੀ ਸੀ, MCQ, fill in the blank and true false. After that we have section B. Section B ਦੇ ਵਿੱਚ ਤੁਹਾਨੂੰ fourth question as it is ਹੈ, ਫਿਫਥ ਦੇ ਵਿੱਚ ਤੁਹਾਨੂੰ ਆਪਸ਼ਨ ਹੈ, ਸਿਕਸਥ ਕੁਐਸਚਨ ਦੇ ਵਿੱਚ ਆਪਸ਼ਨ ਹੈ, 7th ਤੇ 8th as it is ਆਣਗੇ। A vector is 2i cap minus j cap such that, ਠੀਕ ਹੈ, ਪੂਰੇ ਦੇ ਪੂਰੇ ਰਜੇ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। After that we have a section C। ਇਹਦੇ ਵਿੱਚ ਵੀ ਕੁਝ ਇਸ ਤਰੀਕੇ ਨਾਲ ਹੀ ਹੈ, 9th question as it is, 10th question ਦੇ ਵਿੱਚ ਤੁਹਾਨੂੰ ਔਰ ਆ ਰਹੀ ਹੈ, then 11th ਦੇ ਵਿੱਚ ਵੀ ਤੁਹਾਨੂੰ ਆਪਸ਼ਨ ਦਿੱਤੀ ਗਈ ਹੈ, then you have 12th question and 13 ਦੇ ਵਿੱਚ ਵੀ ਆਪਾਂ ਨੂੰ ਔਰ ਮਿਲ ਰਹੀ ਹੈ। ਉਸ ਤੋਂ ਬਾਅਦ ਰਜੇ ਆਪਣੇ ਕੋਲ ਆਂਦਾ ਹੈ ਜੀ ਸੈਕਸ਼ਨ D। Section D ਦੇ ਵਿੱਚ ਆਪਾਂ ਨੂੰ ਟੋਟਲ 6 ਮਾਰਕ ਦੇ ਕੁਐਸਚਨ ਆਉਂਦੇ ਨੇ, ਠੀਕ ਹੈ। ਤੁਸੀਂ ਦੇਖ ਸਕਦੇ ਹੋ ਇਹਦਾ ਜੋ ਪੈਟਰਨ ਹੈ, that is ਤੁਹਾਨੂੰ ਇੱਕ ਕੁਐਸਚਨ ਦੇ ਵਿੱਚ A ਤੇ B part ਮਿਲ ਰਿਹਾ ਔਰ ਫਿਰ ਤੁਹਾਨੂੰ ਔਰ ਮਿਲ ਰਹੀ ਹੈ, ਠੀਕ ਹੈ। ਜਿਹੜੇ 6 ਮਾਰਕ ਵਾਲੇ ਕੁਐਸਚਨ ਹੁੰਦੇ ਆ ਉਹਦੇ ਵਿੱਚ ਆਪਾਂ ਨੂੰ ਹਰੇਕ ਦੇ ਵਿੱਚ ਹੀ ਔਰ ਦੇਖਣ ਨੂੰ ਮਿਲ ਜਾਂਦੀ ਹੈ।
Next is, so that's it, this is your sample paper. Mathematics ਇੱਕ ਇਦਾਂ ਦਾ ਵਿਸ਼ਾ ਹੈ ਰਾਜੇ ਜਿਹਦੇ ਵਿੱਚੋਂ ਆਊਟ ਆਫ ਮਾਰਕਸ ਸਕੋਰ ਕਰਨੇ ਪੋਸੀਬਲ ਨੇ, ਠੀਕ ਹੈ? ਸੋ ਤੁਸੀਂ ਆਪਣੀ ਤਿਆਰੀ ਇਹਦੀ ਪ੍ਰੋਪਰ ਤਰੀਕੇ ਨਾਲ ਕਰ ਸਕਦੇ ਹੋ। If you want the solution, ਤਾਂ ਆਪਾਂ ਤੁਹਾਨੂੰ ਦੱਸਦੇ ਕਿ ਹੌਲੀ ਹੌਲੀ ਆਪਾਂ ਇਹਦੇ ਸੋਲੂਸ਼ਨਸ ਦੀਆਂ ਵੀਡੀਓਜ਼ ਲੈ ਕੇ ਆਵਾਂਗੇ। ਸੋ ਅਗਰ ਤੁਹਾਨੂੰ ਵੀਡੀਓ ਅੱਛੀ ਲੱਗੀ, then don't forget to subscribe the channel, share this channel to your friends, because we need your support very well. Thank you ਰਾਜੇ, all the best and God bless you.